ਮਹਾ ਕਰਪਟ। ਤੇ ਸਭ ਤੋਂ ਵੱਧ ਅਖੰਡ ਪਾਠ ਲੰਗਰ ਤੁਹਾਡੇ ਹੀ ਹੁੰਦੇ ਆ ਫਿਰ ਬਈ। ਫਿਰ ਗੁਰੂ ਦਾ ਡਰ ਕਿੱਥੇ ਰਹਿ ਗਿਆ ਤੁਹਾਡੇ 'ਚ? ਬੋਲੋ। ਜੇ ਉਹ ਜਾਗਦੀ ਜੁਗਦੀ ਸਰੂਪ ਹੈ ਤੇ ਮੇਰੇ ਸਾਰੇ ਕੰਮ ਨੋਟ ਕਰੂਗਾ, ਕੁਲਵੰਤ ਸਿੰਘ ਦੇ ਚੰਗੇ ਕੰਮ ਵੀ ਤੇ ਮਾੜੇ। ਤੇ ਮਾੜੇ ਕੰਮਾਂ ਵੇਲੇ ਉਹ ਜਿਵੇਂ ਕਬੂਤਰ ਅੱਖਾਂ ਮੀਚ ਲੈਂਦਾ ਨਾ ਬਿੱਲੀ ਨੂੰ ਦੇਖ ਕੇ, ਇਹਦਾ ਮਤਲਬ ਗੁਰੂ ਸਾਹਿਬ ਅੱਖਾਂ ਮੀਚ ਲੈਂਦੇ? ਨਹੀਂ, ਨਹੀਂ ਮੀਚਣਗੇ। ਠੀਕ ਹੈ ਦੋਸਤੋ, ਬੜੀ ਆਪਣੀ ਅਮੀਰ ਸਟੇਟ ਹੈ, ਅਮੀਰ ਵਿਰਸਾ ਹੈ, ਬੜਾ ਹੀ ਸੋਹਣਾ ਕਲਚਰ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਪਰ ਗੁਰੂ ਦੀ ਗੱਲ ਮੰਨ ਵੀ ਲਿਆ ਕਰੋ ਨਾ। ਤੇ ਉਹ ਕੌਮ ਨੇ ਤਾਂ ਮਰਨਾ ਹੀ ਮਰਨਾ ਜਿਹੜੇ ਅਕਾਲ ਤਖਤ ਨੂੰ ਗਾਲਾਂ ਕੱਢੀ ਜਾਂਦੇ ਆ।
ਸਰ, ਇੱਕ ਛੋਟਾ ਜਿਹਾ ਕੁਐਸਚਨ।
ਨਾ, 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 ਕੁਐਸਚਨ ਤੋਂ ਪਹਿਲਾਂ ਸੁਣ ਲੈ। ਜਿਹੜੀ ਕੌਮ ਇੰਨੀ ਗਿਰ ਗਈ, ਗੁਰੂ ਹਰਗੋਬਿੰਦ ਸਾਹਿਬ ਦਾ ਤਖਤ, ਉਹਦੇ ਤੇ ਭਾਈ ਫੂਲਾ ਸਿੰਘ ਸੀ ਸ਼ਾਇਦ, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੇ ਕੋੜੇ ਮਾਰਤੇ ਸੀ, ਮਾਰੇ ਸੀ ਨਾ? ਤੁਸੀਂ ਉਹ ਤਖਤ ਨੂੰ ਵੀ ਗਾਲਾਂ ਕੱਢਣ ਲੱਗ ਗਏ ਹੁਣ। ਪੰਜਾਬ ਕੌਮ ਐਡੀ ਸਲਾਹਕਾਰ ਬਣੀ ਆ, ਸਲਾਹਾਂ ਦੇਣ ਨੂੰ ਤਿਆਰ ਆ, ਜਿਹੜੀ ਮੈਨੂੰ ਬੜੀਆਂ ਸਲਾਹਾਂ ਦੇਈ ਜਾਂਦੇ ਆ, ਇਹ ਕਰ ਲਓ, ਉਹ ਕਰ ਲਓ। ਮੈਂ ਕਿਹਾ ਯਾਰ, ਤੂੰ ਆਪਦੀਆਂ ਸਲਾਹਾਂ ਆਪਦੇ ਘਰ ਤੇ ਲਾਗੂ ਕਰ, ਤੂੰ ਮੈਨੂੰ ਨਾ ਸਲਾਹਾਂ ਦੇ। ਪੰਜਾਬ ਸਾਰਾ ਸਲਾਹਕਾਰ ਹੈ। ਜਿੰਨਾ ਕਲੇਸ਼ ਪੰਜਾਬ 'ਚ ਹੈ, ਜਿੰਨੀ ਫੇਸਬੁੱਕ ਤੇ ਗਾਲਾਂ ਪੰਜਾਬ ਵਾਲੇ ਕੱਢਦੇ ਆ, ਕੋਈ ਨਹੀਂ ਕੱਢਦਾ। ਇਹ ਟੈਲੀਫੋਨ ਇਸ ਕੰਮ ਲਈ ਬਣਿਆ ਕਿ ਚੰਗਾ ਮੈਸੇਜ ਦੇਣਾ ਦੁਨੀਆ ਨੂੰ, ਨਾ ਕਿ ਕੋਈ ਭਗਵੰਤ ਮਾਨ ਨੂੰ ਕੱਢੀ ਜਾਂਦਾ, ਕੋਈ ਬਾਦਲ ਸਾਹਿਬ ਨੂੰ ਕੱਢੀ ਜਾਂਦਾ, ਉਹਨੂੰ ਮਰੇ ਨੂੰ ਵੀ ਕੱਢੀ ਜਾਂਦੇ ਆ, ਕੈਪਟਨ ਨੂੰ ਕੱਢੀ ਜਾਂਦੇ ਆ। ਮਨਮੋਹਨ ਸਿੰਘ ਨੂੰ ਤੁਸੀਂ ਜਿਉਂਦੇ ਨੂੰ ਗਾਲਾਂ ਕੱਢੀਆਂ, ਮੇਰਾ ਦੋਸਤ ਸੀ, ਮੈਨੂੰ ਦੁੱਖ ਹੋ ਰਿਹਾ। ਸਰਦਾਰ ਮਨਮੋਹਨ ਸਿੰਘ ਦੀ ਵਾਈਫ ਮੈਨੂੰ ਚਾਹ ਦਾ ਕੱਪ ਬਣਾ ਕੇ ਦਿੰਦੀ ਸੀ, ਘਰੇ ਕੋਈ ਨੌਕਰ ਨਹੀਂ ਸੀਗਾ, ਤੇ ਤੁਸੀਂ ਜਿਉਂਦੇ ਨੂੰ ਕਿਹਾ ਸੀ ਸੋਨੀਆ ਦਾ ਚਮਚਾ। ਅੱਜ ਉਸ ਇਨਸਾਨ ਜਿਹੜਾ ਦੁਨੀਆ ਦਾ ਬੈਸਟ ਅਰਥ ਸ਼ਾਸਤਰੀ ਸੀਗਾ, ਅੱਜ ਦੁਨੀਆ ਰੋ ਰਹੀ ਹੈ, ਸਾਡੇ ਇੰਗਲੈਂਡ ਵਾਲੇ ਰੋ ਰਹੇ ਆ। ਤੁਸੀਂ ਉਹਦੀ ਕੀਮਤ ਹੀ ਨਹੀਂ ਪਾਈ ਉਸ ਇਨਸਾਨ ਦੀ ਯਾਰ, ਕੋਈ ਕਰਪਸ਼ਨ ਨਹੀਂ ਕੀਤੀ, ਤਿੰਨ ਬੇਟੀਆਂ ਉਹਦੇ ਵਿਚਾਰੇ ਦੇ, ਕੋਈ ਉਹਨੇ ਮਾੜਾ ਕੰਮ ਨਹੀਂ ਕੀਤਾ, ਤੇ ਸਿੱਖ ਕੌਮ ਨੇ ਰੱਜ ਕੇ ਗਾਲਾਂ ਕੱਢੀਆਂ ਉਹਨੂੰ ਵੀ, ਤੁਹਾਡਾ ਤਾਂ ਬੇੜਾ ਗਰਕ ਹੋਣਾ ਹੀ ਹੋਣਾ। ਇੱਕ ਐਸੀ ਪਵਿੱਤਰ ਆਤਮਾ ਨੂੰ ਵੀ ਗਾਲਾਂ ਕੱਢੀਆਂ, ਜਿਹਨੂੰ ਦੁਨੀਆ ਅੱਜ ਕਹਿੰਦੀ ਆ ਵੀ ਦੁਨੀਆ ਜਿਹੜੀ ਇਕਨੋਮਿਕਸ ਹੈ, ਉਹ ਮਨਮੋਹਨ ਸਿੰਘ ਤੋਂ ਸਟਾਰਟ ਹੋਈ। ਜੋ ਕੁਝ ਅੱਜ ਇੰਡੀਆ 'ਚ ਹੋ ਰਿਹਾ ਨਾ, ਉਹਦੀ ਫਾਊਂਡੇਸ਼ਨ ਮਨਮੋਹਨ ਸਿੰਘ ਨੇ ਰੱਖੀ ਹੋਈ ਹੈ। ਤੁਸੀਂ ਥੋੜ੍ਹੀ ਮਾਣ ਮਹਿਸੂਸ ਕਰਿਆ ਕਰੋ। ਪਰ ਅਸੀਂ ਹਰ ਇੱਕ ਬੰਦੇ ਨੂੰ ਗਾਲ ਕੱਢਦੇ ਹਾਂ, ਖਾ ਗਿਆ, ਚੋਰ। ਇੱਕ ਤੁਸੀਂ ਨਾ ਸਰਟੀਫਿਕੇਟ ਜੇਬ 'ਚ ਹੀ ਰੱਖਦੇ ਆ ਫੋਨ ਦੇ ਨਾਲ, ਗੱਦਾਰੀ ਦਾ, ਫਲਾਨਾ ਗੱਦਾਰ ਆ, ਉਹਦੇ ਕੱਟ ਕੇ ਦੇ ਦਿੰਦੇ ਆ, ਦਿੰਦੇ ਆ ਨਾ। ਪਲੀਜ਼ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ, ਮੈਂ ਤੁਹਾਡੀ ਮਿੰਨਤ ਕਰਨ ਆਇਆ। ਸੋਹਣਾ ਜਿਹਾ ਜੀਵਨ ਜਿਉਇਆ ਕਰੋ, ਸਾਦਾ ਜਿਹਾ, ਸਿੰਪਲ ਜਿਹਾ, ਪਿਆਰ ਕਰਿਆ ਕਰੋ ਇੱਕ ਦੂਜੇ ਨੂੰ, ਨਿਮਰਤਾ ਰੱਖਿਆ ਕਰੋ, ਇਹ ਬਾਣੀ ਕਹਿੰਦੀ ਹੈ, ਠੀਕ ਹੈ, ਉਹਦੇ ਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਹੈ। ਅੱਛੇ ਕੰਮ ਕਰਿਆ ਕਰੋ ਦੋਸਤੋ। ਇੱਕ ਚੀਜ਼ ਬੜੀ ਸੱਚ ਹੈ ਕਿ ਕੁਲਵੰਤ ਸਿੰਘ ਨੇ ਮਰ ਜਾਣਾ ਹੈ, ਮੌਤ ਨੂੰ ਯਾਦ ਰੱਖਿਆ ਕਰੋ। ਤੁਹਾਨੂੰ ਤਾਂ ਮੌਤ ਵੀ ਯਾਦ ਨਹੀਂ ਪੰਜਾਬ ਵਾਲਿਆਂ ਨੂੰ।
ਕਿ ਹੈ ਨਹੀਂ, ਮੌਤ ਵੀ ਯਾਦ ਨਹੀਂ। ਦੋਸਤੋ, ਇਹਨਾਂ ਚੀਜ਼ਾਂ ਦੇ ਉੱਤੇ ਪਹਿਰਾ ਦਿਆ ਕਰੋ। ਸਾਦੇ ਵਿਆਹ, ਸਾਦੇ ਮਰਨੇ, ਤੇ ਪੰਜਾਬ ਨੂੰ ਕੋਈ ਨਹੀਂ ਮਾਰ ਸਕਦਾ। ਐਡੀ ਬਹਾਦਰ ਕੌਮ ਹੈ, 140 ਕਰੋੜ ਦੀ ਪਾਪੂਲੇਸ਼ਨ ਹੈ ਇੰਡੀਆ ਦੀ, ਤੇ ਆਪਾਂ 2 ਕਰੋੜ ਹੀ ਹੈ, ਹਿੰਦੂ ਵੀਰ ਵੀ ਹੈ ਪੰਜਾਬ 'ਚ। ਤੇ 2 ਕਰੋੜ ਬੰਦਾ ਨਾ ਜਿਹੜਾ 138 ਕਰੋੜ ਨੂੰ ਲੰਗਰ ਛਕਾ ਦੂਗਾ। ਸਹਿਮਤ ਹੋ? 138 ਕਰੋੜ ਨੂੰ ਲੰਗਰ ਛਕਾ ਦੂਗਾ 2 ਕਰੋੜ। ਮੈਨੂੰ ਬੁਲਾਇਆ ਚਾਹ ਦੇ ਉੱਤੇ ਆਪਣੇ ਡਿਫੈਂਸ ਮਿਨਿਸਟਰ ਨੇ, ਰਾਜਨਾਥ ਜੀ ਨੇ। ਮੈਂ ਕਿਹਾ ਯਾਰ ਆਹ ਸਾਨੂੰ ਲੋਕ ਨਾ, ਹੁਣ ਮੇਰੇ ਵਰਗਾ ਇੰਗਲੈਂਡ 'ਚ ਰਹਿੰਦਾ, ਮੈਂ ਕਿਹਾ ਐਵੇਂ ਸਾਨੂੰ ਗਦਾਰੀ ਦੇ ਸਰਟੀਫਿਕੇਟ ਦੇ ਦਿੰਦੇ ਆ, ਖਾਲਿਸਤਾਨੀ ਕਹਿ ਤਾ, ਉਹ ਕਹਿ ਤਾ। ਮੈਂ ਕਿਹਾ ਯਾਰ ਬਾਰਡਰ ਤੋਂ ਪੰਜ ਲਾਸ਼ਾਂ ਆਉਂਦੀਆਂ। ਕਹਿੰਦੇ ਹਾਂ, ਫੌਜੀਆਂ ਦੀਆਂ ਪੰਜ ਆਉਂਦੀਆਂ ਨਾ, ਸੁਣ ਲਓ ਧਿਆਨ ਨਾਲ। ਮੈਂ ਕਿਹਾ ਚਾਰ ਸਿੱਖਾਂ ਦੀਆਂ ਹੁੰਦੀਆਂ, ਜਿਨ੍ਹਾਂ ਦੀ ਆਬਾਦੀ 2% ਹੈ, ਤੇ ਸਾਨੂੰ ਵੱਖਵਾਦੀ ਨਾ ਕਿਹਾ ਕਰੋ। Thank you.